ਹਾਂਜੀ ਵੀਰ ਜੀ, welcome ਹੈ ਜੀ Moga pigeon ਦੇ ਵਿੱਚ। ਸੋ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਵੀਰ ਆਪਣੇ ਆ ਨਵਾਂ ਸੈਟਅਪ ਤਿਆਰ ਕਰ ਲਿਆ ਖੁੱਡਾ ਆਪਣਾ, ਤੇ ਪੁਰਾਣਾ ਖੁੱਡਾ ਢਾਹ ਕੇ ਤੇ ਥੋੜਾ ਇਹਨੂੰ ਵੱਡਾ ਕਰਤਾ ਹੁਣ ਇੱਕ ਆਪਾਂ, ਤੇ ਬਾਕੀ ਇਹ 'ਚ ਘੋਰਨੇ ਘੂਰਨੇ ਬਣਾਵਾਂਗੇ ਹੁਣ ਕਬੂਤਰਾਂ ਦੇ। ਜੁਲਾਈ ਮਹੀਨੇ ਦਾ ਆਪਾਂ ਜੋੜੇ ਸਾਰੇ ਲਾ ਦੇਣੇ ਕਬੂਤਰਾਂ ਦੇ ਆਪਣਿਆਂ ਦੇ, ਵੱਡਿਆਂ ਦੇ। ਤੇ ਆ ਹੁਣ ਛੱਡੇ ਹੋਏ ਆ, ਤੇ ਇੱਕ ਆਪਾਂ ਸੈਂਟੀਨੇਟ ਦਾ ਜੋੜਾ ਲੈ ਕੇ ਆਂਦਾ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਫੈਂਸੀਆਂ ਦਾ ਵੀਰੇ ਊਂ ਸ਼ੌਂਕ ਆ, ਵਧੀਆ ਲੱਗਦੇ, ਸੋਹਣੇ ਲੱਗਦੇ ਫਿਰਦੇ, ਨਾਲੇ ਬੱਚੇ ਪਲਾਉਣ ਨੂੰ ਵਧੀਆ ਏ। ਤੇ ਆਹ ਖੁੱਡਾ ਵੀਰੇ, ਕਿਸੇ ਵੀਰ ਨੇ ਕਿਹਾ ਸੀ ਵੀ ਥੱਲੋਂ ਕੱਚਾ ਰੱਖਿਓ ਖੁੱਡਾ, ਤਾਂ ਕਰਕੇ ਮਿੱਟੀ ਖਿਲਾਰਤੀ ਆਪਾਂ ਤੇ ਪੂਰਾ ਵਧੀਆ, ਤੇ ਇੱਧਰੋਂ ਜਾਲੀ ਛੱਡਤੀ। ਸੋ ਗੇਟ ਥੋੜ੍ਹੀ ਜਿਹੜੀ ਬਾਰੀ ਖੁੱਲੀ ਘੱਟ ਆ, ਬੰਦਾ ਅੰਦਰ ਔਖਾ ਹੀ ਵੜ ਸਕਦਾ ਇਹਦੇ ਵਿੱਚ। ਬਾਰੀ ਆਪਾਂ ਲੋਹੇ ਦੀ ਲਵਾਵਾਂਗੇ ਮਿਣ ਕੇ ਪੂਰੀ, ਉਹਦੀ ਵੀਡੀਓ ਬਾਅਦ ਚ ਪਾਵਾਂਗੇ ਤੁਹਾਨੂੰ। ਬਾਕੀ ਆਹ ਛੱਡੇ ਹੋਏ ਆ ਐਂ ਖੁੱਲੇ ਵਿਚਾਰੇ ਫਿਰਦੇ, ਬੜੇ ਔਖੇ ਹੋਏ ਦੋ ਚਾਰ ਦਿਨ ਤਾਂ ਖੁੱਡਾ ਪਾਉਂਦੇ ਪਾਉਂਦੇ। ਤੇ ਆਹ ਆਪਣੀ ਡੋਲੀ ਆ, ਇਹਦੇ ਵਿੱਚ ਵੀ ਜੋੜੇ ਲਾਏ। ਹੁਣ ਸਾਰੇ ਕਬੂਤਰ ਆਪਾਂ ਉੱਧਰ ਹੀ ਕਰ ਦੇਣੇ ਆ। ਆਹ ਬੈਠੇ ਆ, ਆਹ ਜੋੜੀ ਆਪਣੀ ਬੱਚੇ ਪਾਲਣ ਵਾਸਤੇ ਰੱਖੀ ਆ। ਇਹ ਖੁੱਡੇ ਬਣਾਉਂਦੇ ਉਦੋਂ ਉੱਧਰ ਇੱਕ ਬੱਚਾ ਸੀ ਆਪਣਾ, ਤੇ ਇਹਨਾਂ ਥੱਲੇ ਲਾਤਾ ਇਹਨਾਂ ਨੇ, ਵੇਖ ਲਓ ਵਧੀਆ ਪਾਲ ਲਿਆ। ਇਹ ਆਪਣਾ ਵੱਡਾ ਲਾਲ ਚੀਨਾ। ਇੱਕ ਆਹ ਬੱਚਾ, ਇਹ ਤਾਂ ਮੁਸ਼ਕਲ ਹੀ ਬਚੂ। ਉਹ ਡੱਬਾ ਬੱਚਾ, ਆਹ ਰੱਤਾ, ਆਹ ਆਪਣੀ ਲਾਲ ਡੱਬੀ ਚਿੱਟੀਆਂ ਦੀ, ਆਹ ਨੀਲੀ ਡੱਬੀ, ਲਾਲ ਡੱਬਾ। ਬਾਕੀ ਵੀਰੇ ਚੈਨਲ ਆਪਣਾ ਨਵਾਂ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਹੁਣ ਵੀਡੀਓ ਆਪਣੀਆਂ ਨਾਲੋਂ ਨਾਲ ਆਉਂਦੀਆਂ ਰਹਿਣਗੀਆਂ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਮੇਰਾ ਵੀਰ, ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ ਆਪਣੇ।